ਸਾਰੀ ਦੁਨੀਆ ਘੁੰਮ ਕੇ ਵੇਖ ਲਿਓ, ਮਹਿੰਗੀਆਂ ਮਹਿੰਗੀਆਂ ਗੱਡੀਆਂ ਵੀ ਲੈ ਕੇ ਵੇਖ ਲਿਓ, ਪਰ ਜੇ ਕਿਤੇ ਬਾਹਰਲੀ ਕੰਟਰੀ ਵਿੱਚ ਤੁਹਾਨੂੰ ਟਰੈਕਟਰ ਦਿਖ ਪਏ ਤੇ ਬਾਈ ਚਾਰ ਚੰਨ ਲੱਗ ਜਾਂਦੇ ਆ। ਇਹ ਗੱਲ ਅੱਜ ਜਰਮਨ ਦੀ ਕਰਨ ਲੱਗੇ ਹੈ ਤਾਂ ਅਸੀਂ ਕਿਸਾਨਾਂ ਦੇ ਪੁੱਤ ਆਂ। ਮਾਰਕੀਟ 'ਚ ਸਮਾਨ ਲੈਣ ਆਏ ਆ ਤੇ ਇੱਕ ਗੋਰਾ ਆਪਣੇ ਵਾਲਾ ਸੁਭਾਅ ਭਾਪੇ ਹੋਣਾਂ ਵਾਲਾ ਹੀ, ਪੇਂਡੂ ਘੈਂਟ। ਉਹ ਕੀ ਕੀਤਾ ਉਹਨੇ, ਸਮਾਨ ਲੈਣ ਆਇਆ ਤੇ ਟਰੈਕਟਰ ਤੇ ਆਇਆ ਪਿੰਡੋਂ। ਜਿੱਦਾਂ ਅਸੀਂ ਨਹੀਂ ਜਾਂਦੇ ਹੁੰਦੇ ਸੀ ਮੰਡੀ ਲੈ ਕੇ ਟਰੈਕਟਰ ਜਾਂ ਹੈ ਨਾ, ਤੇ ਕਿੰਨਾ ਚਾਅ ਜਿਹਾ ਚੜ੍ਹਦਾ ਹੁੰਦਾ ਸੀਗਾ। ਉਹ ਪਤੰਦਰ ਨੇ ਟਰਾਲੀ ਕਿਤੇ ਲਾ ਕੇ ਤੇ ਸਿੱਧਾ ਟਰੈਕਟਰ ਇੱਥੇ ਲੈ ਆਇਆ। ਜਰਮਨ ਦੀ ਮਾਰਕੀਟ ਆ ਤੇ ਲਾ ਕੇ ਗਿਆ ਵਾ ਟਰੈਕਟਰ। ਆਹ ਟਰੈਕਟਰਾਂ ਦੀ ਮੈਂ ਅੱਗੇ ਵੀ ਬੜੀਆਂ ਵੀਡੀਓ ਪਾਈਆਂ ਵਾ। ਤੇ ਆਪ ਪਤੰਦਰ ਇੱਥੇ ਮੁਰਗਾ ਖਾਣ ਗਿਆ ਉਹ ਮੁਰਗੇ ਵਾਲੀ ਦੁਕਾਨ ਤੇ। ਤੇ ਮੈਂ ਕਿਹਾ ਭਰਾਵਾਂ ਨੂੰ ਅੱਜ ਇੱਕ ਵਿਊ ਦਿਖਾਉਣਾ ਵਾ ਕਿ ਬਾਬਿਓ ਜਿੱਥੇ ਜਿੱਥੇ ਵੀ ਕਿਸਾਨ ਬੈਠੇ ਆ ਨਾ, ਇਹ ਆਪਣੀਆਂ ਆਦਤਾਂ ਤੇ ਆਪਣੇ ਕੰਮਾਂ ਤੋਂ ਜਾਣੇ ਜਾਂਦੇ ਆ। ਬੇਸ਼ੱਕ ਭਾਵੇਂ ਇੱਥੇ ਹੋਰ ਵੀ ਟਰੈਕਟਰ ਆ, ਵੱਡੀਆਂ ਵੱਡੀਆਂ ਗੱਡੀਆਂ ਜਰਮਨ ਦੀਆਂ ਬਣੀਆਂ, ਟਰਾਲੇ ਵੀ ਬਣੇ ਆ, ਪਰ ਜਿਹੜੀ ਆਹ ਚੀਜ਼ ਤੁਸੀਂ ਵੇਖਣ ਲੱਗੇ ਹੈਰਾਨ ਰਹਿ ਜਾਓਗੇ ਕਿ ਦੇਖੋ ਉਹ ਗੱਡੀ ਆਪਣੀ ਲੱਗੀ ਆ। ਆਹ ਮਾਰਕੀਟ ਆ, ਆਹ ਸਾਰੀ ਮਾਰਕੀਟ ਜਰਮਨ ਦੀ ਭਰੀ ਆ ਪਈ ਆ ਵੀ ਸ਼ਨੀ ਸ਼ੁੱਕਰਵਾਰ ਆ ਗਿਆ, ਸਮਾਨ ਸਮੂਨ ਲੈਣ ਡੇ ਆ। ਤੇ ਮੈਂ ਅੱਜ ਨਿਕਲਿਆ ਹੀ ਆ ਲੈ ਕੇ ਤੇ ਹੈਰਾਨ ਤਾਂ ਕਰਕੇ ਰਹਿ ਗਿਆ, ਕਮਾਲ ਦੀ ਗੱਲ ਆ, ਜੱਟ ਨੇ ਟਰੈਕਟਰ ਲਾ ਤਾ ਗੱਡੀ ਵਾਲੀ ਪਾਰਕ 'ਚ। ਟਰੈਕਟਰ ਬੜਾ ਪੁਰਾਣਾ ਵਾ ਤੇ ਹਾਸੇ ਵਾਲੀ ਗੱਲ ਇਸ ਕਰਕੇ ਆ ਵੀ ਟਰਾਲੀ ਲਾ ਆ ਇੱਥੇ ਖੇਤਾਂ ਦੇ ਵਿੱਚ ਆ, ਖੇਤ ਆ ਲਾਗੇ। ਇਹ ਚੀਜ਼ਾਂ ਸਿਰਫ ਪਿੰਡਾਂ ਵਿੱਚ ਵੇਖਣ ਨੂੰ ਮਿਲਦੀਆਂ। ਮੇਡ ਇਨ ਜਰਮਨ ਟਰੈਕਟਰ ਆ, ਜੌਂਡੀਅਰ ਟਰੈਕਟਰ ਇੱਥੋਂ ਦਾ। ਹੋਰ ਕਈ ਮਾਰਕੇ ਜਿਹੜੇ ਜਰਮਨ ਦੇ ਜਿਹੜੇ ਇੰਡੀਆ ਪਹੁੰਚ ਗਏ, ਤਿੰਨ ਤਿੰਨ ਕਰੋੜ ਵਾਲੇ ਟਰੈਕਟਰ ਵੀ ਹੈਗੇ ਆ। ਪਰ ਤੁਹਾਨੂੰ ਅੱਜ ਆਹ ਜਿਹੜੀ ਚੀਜ਼ ਦਿਖਾਉਣ ਲੱਗੇ ਆ ਨਾ, ਇਹ ਕੰਮ ਗਾਡਰ ਆ। ਆਹ ਵੇਖੋ ਸਾਰੇ ਬੰਨੇ ਜਰਮਨ ਦੀਆਂ ਗੱਡੀਆਂ ਲੱਗੀਆਂ, ਚਾਰ ਨੋਜ਼ਲਾਂ ਲੱਗੀਆਂ ਇਹਦੀਆਂ। ਆਹ ਰੇਸ ਆ ਬਾਬਿਓ, ਤੇ ਇੱਧਰਲੇ ਬੰਨੇ ਪੱਠੇ ਵੱਢਣ ਵਾਲਾ ਝਰਲੂ ਲੱਗਦਾ, ਪੱਠੇ ਕੁਤਰਨ ਵਾਲਾ। ਉਹ ਜੈਕਟ ਪਈ ਉਹਦੀ, ਉਹ ਆਹ ਗੇਅਰ ਆ, ਨਿੱਕੇ ਨਿੱਕੇ ਲੀਵਰ ਲੱਗੇ ਹੋਏ ਆ ਤੇ ਇੱਕੋ ਹੀ ਬੰਦੇ ਦੇ ਬਹਿਣ ਨੂੰ ਜਗ੍ਹਾ ਵਾ। ਟਰੈਕਟਰ ਦੇ ਟਾਇਰ ਵੀ ਨਵੇਂ ਪਾਏ ਪਤੰਦਰ ਨੇ। ਤੇ ਆਪਣੇ ਫੱਟੀ ਵੇਖਿਓ, ਜਦੋਂ ਅਸੀਂ ਹੱਲਾਂ ਪਾਉਂਦੇ ਆ ਜਾਂ ਸੁਹਾਗਾ ਪਾਉਂਦੇ ਆ ਤੇ ਫੱਟੀਆਂ ਸਾਡੇ ਹੋਰ ਤਰ੍ਹਾਂ ਦੀਆਂ ਹੈ, ਤੇ ਫੱਟੀ ਇੱਥੇ ਵੀ ਬਹੁਤ ਲੰਮੀ ਆ। ਤੇ ਆਹ ਵੇਖੋ ਇੱਥੇ ਗੁੱਲਾ ਪੈਂਦਾ, ਉਹ ਗੇਅਰ ਪੈਂਦੇ ਆ। ਤੇ ਆਹ ਪਤੰਦਰ ਟਰਾਲੀ ਕਿਤੇ ਲਾ ਆ ਪੱਠਿਆਂ ਵਾਲੀ ਤੇ ਆਪ ਆ ਗਿਆ ਇੱਥੇ ਸਮਾਨ ਖਰੀਦਣ। ਤੇ ਸਮਾਨ ਖਰੀਦਣ ਕੀ, ਇੱਕ ਲਈ ਆ ਉਹਨੇ ਬੀਅਰ ਤੇ ਨਾਲ ਮੁਰਗਾ ਖਾਣ ਡਿਆ ਪੂਰਾ। ਜਿੱਦਾਂ ਅਸੀਂ ਨਹੀਂ ਆਪਣੇ ਜਦੋਂ ਕਮਾਦ ਕਮੂਦ ਸੁੱਟ ਕੇ ਆਉਂਦੇ, ਕਈ ਰਾਹ 'ਚ ਪੈਗ ਲਾ ਆਉਂਦੇ ਉੱਥੇ ਤੇ ਕਈ ਘਰੇ ਆਣ ਕੇ ਜਸ਼ਨ ਮੇਲੇ ਕਰਦੇ ਆ, ਤੇ ਇੱਦਾਂ ਇਹ ਵੀ ਗੋਰੇ ਸਾਡੇ ਵਾਲਾ ਹਿਸਾਬ ਕਿਤਾਬ ਆ। ਆਹ ਵੇਖੋ ਉਹ ਪਤੰਦਰ ਉੱਥੋਂ ਸ਼ੁੱਕਰਵਾਰ ਦਾ ਸਮਾਨ ਲੈਣ ਚੱਲਿਆ ਤੇ ਨਾਲ ਮੁਰਗੇ ਖਾਣ ਡਿਆ ਤੇ ਆਹ ਟਰੈਕਟਰ ਲਾ ਕੇ ਗਿਆ। ਤੇ ਹੋਰ ਹੋਰ ਵੀ ਟਰੈਕਟਰ ਬੜੇ ਬੜੇ ਵੱਡੇ ਆ। ਇਹ ਦੂਤਸ ਕੰਪਨੀ ਆ, ਡੀ ਤੀਹ ਨੰਬਰ ਆ। ਤੇ ਮਾਡਲ ਪਤਾ ਨਹੀਂ ਕਿਹੜਾ ਆ, ਨੰਬਰ ਕੋਲਨ ਦਾ ਬਣਿਆ ਇਹ ਵੀ। ਆਹ ਲਸੰਸਰ ਵੇਖੋ ਥੱਲੜੇ ਬੰਨੇ ਆ। ਇੱਥੇ ਵੀ ਆਹ ਪੁਲੀ ਚੱਲਦੀ ਆ। ਤੇ ਆਹ ਵੇਖੋ ਮਗਰ ਆਰਟ, ਲਾਈਟਾਂ ਚੈੱਕ ਕਰਿਓ, ਨੰਬਰ ਚੈੱਕ ਕਰਿਓ। ਤੇ ਆਹ ਟਾਂਕੀ ਇਹਦੀ ਤੇਲ ਵਾਲੀ। ਜੱਟ ਲਾ ਗਿਆ ਰੜੇ ਮੈਦਾਨੇ ਹੀ। ਆਹ ਵੇਖੋ ਬਾਕੀ ਦਾ ਏਰੀਆ। ਜੇ ਪੇਂਡੂਓ ਹੱਲੇ ਵੀ ਵੀਡੀਓ ਲਾਈਕ ਨਾ ਕੀਤੀ ਨਾ, ਤੇ ਫਿਰ ਮਾੜੀ ਗੱਲ ਆ। ਬੜੀ ਖੁਸ਼ੀ ਹੁੰਦੀ, ਕਸਮ ਦੀ ਗੱਲ, ਸਾਡੇ ਕੋਲ ਵੀ ਮੈਸੀ ਹੁੰਦਾ ਸੀ ਪੁਰਾਣਾ, ਤੇ ਅਸੀਂ ਵੀ ਜਾਣਾ ਕਿਤੇ, ਚਾਅ ਚੜ੍ਹ ਜਾਂਦਾ ਹੁੰਦਾ ਸੀ। ਨਾਨਕਿਆਂ ਤੱਕ ਵੀ ਅਸੀਂ ਟਰੈਕਟਰ 'ਤੇ ਜਾਂਦੇ ਰਹੇ ਹਾਂ। ਕੱਦੂ ਕਰਨੇ, ਦਾਣੇ ਮੰਡੀ ਸੁੱਟ ਕੇ ਆਉਣੇ ਤੇ ਕਣਕਾਂ ਬੀਜਣੀਆਂ, ਤੇ ਬੜਾ ਚਾਅ ਜਿਹਾ ਚੜ੍ਹਦਾ ਹੁੰਦਾ ਸੀਗਾ। ਰੱਬ ਨੇ ਰੱਖਿਆ ਸਾਨੂੰ ਪਿੰਡ 'ਚ। ਤੇਈ ਸਾਲ ਵੈਸੇ ਰਹੇ ਹਾਂ ਵਿਆਨਾ ਸ਼ਹਿਰ ਦੇ ਵਿੱਚ। ਸ਼ਹਿਰਾਂ ਦੀ ਜ਼ਿੰਦਗੀ ਕੜਾਚ ਗੁੱਲਾ ਹੁੰਦੀ ਹੈ। ਕੜਾਚ ਗੁੱਲਾ ਮਤਲਬ ਕਿ ਟੈਨਸ਼ਨਾਂ ਟੈਨਸ਼ਨਾਂ, ਦਿੱਕਤਾਂ ਹੀ ਦਿੱਕਤਾਂ। ਆਓ ਉਧਰ ਮੁਰਗੇ ਮਰਗੇ ਛਕਣ ਡੇ ਤੇ ਆਹ ਵੇਖੋ ਗੱਡੀਆਂ ਗੋਰਿਆਂ ਨੇ ਲਾਈਆਂ, ਪਰ ਇਹਦਾ ਵੱਖਰਾ ਹੀ ਟੌਰ ਆ। ਇਹਨੂੰ ਵੇਖ ਵੇਖਦੇ ਆ ਲੋਕ ਵੀ ਵਾਕਿਆ ਕਿ ਕਿਸਾਨ ਦਾ ਟਰੈਕਟਰ ਆ। ਅਗਲੇ ਬੰਨੇ ਵੀ ਹੁੱਕ ਪੈਂਦੀ ਆ ਬਈ ਉਹਦੀ, ਉਹ ਬੈਰਿੰਗ ਆ। ਤੇ ਆ ਕਲੱਚ ਬ੍ਰੇਕਾਂ ਵੇਖੋ ਪੁਰਾਣੇ ਜ਼ਮਾਨੇ ਦੀਆਂ। ਕਹਿੰਦੇ ਨਵੀਂ ਨੌ ਦਿਨ, ਪੁਰਾਣੀ ਸੌ ਦਿਨ। ਇਹ ਆ ਪੁਰਾਣੀ ਸੌ ਦਿਨ। ਤੇ ਇੱਥੇ ਦੂਜਾ ਪੈਂਦਾ ਵਾ ਮੁਗਲੈਲ ਤੇਲ। ਉਹ ਬਹਿਣ ਵਾਲੀਆਂ ਫੱਟੀਆਂ ਵੇਖੋ, ਰਿਮ ਮਗਰਾਟ ਵੇਖੋ। ਆਹ ਉਹ ਪਿੱਛੇ ਜਿੱਦਾਂ ਸਿੱਧੂ ਮੂਸੇ ਨੇ ਲਵਾਏ ਸੀਗੇ ਆਪਣੇ ਬੰਪਰਾਂ 'ਤੇ ਸਪੀਕਰ, ਉੱਦਾਂ ਦਾ ਸਿਸਟਮ ਆ। ਇੱਥੇ ਵੀ ਥੱਲੇ ਪੁਲੀ ਚੱਲਦੀ ਆ। ਕਲੱਚ ਆ, ਗੇਅਰਾਂ ਦਾ ਨਹੀਂ ਪਤਾ ਕਿੰਨੇ ਆ, ਤੇ ਹੈ ਵਾਹਵਾ ਹੀ ਜੁਗਾੜ ਕਹਿਣ। ਚਾਬੀ ਵੀ ਲੱਗੀ। ਰੇਸ ਇਹਦੀ ਹੈਗੀ ਆ, ਰੱਬ ਤੁਹਾਡਾ ਭਲਾ ਕਰੇ, ਪਤਾ ਨਹੀਂ ਕਿੰਨੀ ਆ ਰੇਸ, ਰੇਸ ਦਾ ਨਹੀਂ ਪਤਾ ਲੱਗਦਾ, ਲਿਖੀ ਹੈਗੀ ਜੇ ਉੱਦਾਂ। ਤੇ ਆ ਸਟੀਅਰਿੰਗ ਚੈੱਕ ਕਰਿਓ, ਚਾਬੀ ਵੀ ਲੱਗੀ ਹੋਈ ਆ। ਇਹ ਜਰਮਨ ਦਾ, ਮੇਡ ਇਨ ਜਰਮਨ ਆ। ਮੇਡ ਇਨ ਜਰਮਨ ਦੀ ਰਨ, ਜਰਮਨ ਦੇ ਗਨ, ਜਰਮਨ ਦੇ ਟਰੈਕਟਰ ਤੇ ਜਰਮਨ ਦੇ ਪੰਜਾਬੀ ਵੀ ਕਿਸੇ ਗੱਲੋਂ ਘੱਟ ਨਹੀਂ ਗੇ। ਬਾ ਕਮਾਲ ਚੀਜ਼ ਬਣਾ ਛੱਡੀ ਆ। ਮੱਥਾ ਤੇ ਮਿਸ ਪੂਜਾ ਵਾਂਗੂ ਬਹੁਤ ਇਹਦਾ ਘੈਂਟ ਆ। ਹਾਏ ਰੱਬਾ ਮੇਰਿਆ, ਆਹ ਵੇਖੋ ਕਿੱਦਾਂ ਦਾ ਬੱਦਲ ਚਮਕਣ ਡੇ ਆ, ਸੌਰੀ ਧੁੱਪਾਂ ਲੱਗੀਆਂ ਆ। ਕਣਕਾਂ ਵੀ ਬੀਜੀਆਂ, ਏਡੀ ਗੱਲ ਨਹੀਂ। ਤੇ ਚਲੋ ਜੀ, ਉਹ ਡਿਆ ਜੇ ਉਧਰ ਮੁਰਗੇ ਖਾਣ। ਇਹਨੇ ਫੇਰ ਜਾਣਾ ਪਿੰਡੋਂ ਇੱਥੋਂ ਲੈ ਕੇ ਬੀਰਾਂ ਬੂਰਾਂ, ਖਾਣ ਪੀਣ ਦਾ ਸਮਾਨ। ਅੱਜ ਦਾ ਵਲੌਗ ਬੜਾ ਘੈਂਟ ਹੋ ਗਿਆ ਬਾਬਿਓ। ਆਹ ਉਹ ਲੱਗਾ ਯਾਰ ਬਠਿੰਡੇ ਵਾਲਾ ਸਾਰੀਆਂ ਗੱਡੀਆਂ ਦੇ ਵਿੱਚ ਆ ਵੇਖੋ, ਭਾਵੇਂ ਜਿੰਨੀਆਂ ਮਰਜ਼ੀ ਮਹਿੰਗੀਆਂ ਗੱਡੀਆਂ ਹੋਣ, ਪਰ ਵੀਡੀਓ ਉਹਦੀ ਬਣਾਉਣ ਤੇ ਮਜਬੂਰ ਹੋਇਆ।